ਮੈਂ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਉਮੀਦਵਾਰਾਂ ਦਾ, ਵਰਕਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਸਾਹਮਣੇ ਆ ਜੀ, ਪਰਸੋਂ ਰੋਜ਼ ਤੋਂ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਵਰਕਰ ਉਹ ਲੜਾਈ ਲੜ ਰਹੇ ਸੀ ਤੇ ਮੇਰੇ ਕੋਲ ਯੋਗ ਸ਼ਬਦ ਨਹੀਂ ਕਿ ਮੈਂ ਉਹਨਾਂ ਸ਼ਬਦਾਂ ਦੇ ਨਾਲ ਉਹਨਾਂ ਦਾ ਧੰਨਵਾਦ ਕਿੱਦਾਂ ਕਰਾਂ। ਮੇਰਾ ਸਿਰ ਝੁਕਦਾ ਹੈ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਵਰਕਰਾਂ ਦੇ ਅੱਗੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਅੱਜ ਪਰਸੋਂ ਤੋਂ ਜਿਹੜੀ ਜਦੋਜਹਿਦ ਆ, ਉਹਦੇ ਤਹਿਤ ਮੈਂ ਅੱਜ ਮਹਿਸੂਸ ਕਰਦਾ ਕਿ ਨਗਰ ਕੌਂਸਲ ਦੇ ਵਿੱਚ ਅੱਜ ਇਲੈਕਸ਼ਨ ਜਿਹੜੀ ਉਹ ਹੋਣ ਜਾ ਰਹੀ। ਸਾਡੀ ਦੋ ਉਮੀਦਵਾਰਾਂ ਨੂੰ ਲੈ ਕੇ ਲਗਾਤਾਰ ਜਿਹੜੀ ਉਹ ਪ੍ਰਸ਼ਾਸਨ ਦੇ ਨਾਲ ਬਹਿਸ ਚੱਲਦੀ ਪਈ ਸੀ। ਸਾਡੇ ਉਹ ਦੋ ਉਮੀਦਵਾਰਾਂ ਤੇ ਜਿਹੜੇ ਆ ਉਹ ਕਾਗਜ਼, ਜਿਹੜੇ ਇਹਨਾਂ ਨਾਮਜ਼ਦਗੀ ਕਾਗਜ਼ ਆ, ਉਹ ਰੱਦ ਕਰ ਦਿੱਤੇ ਆ। ਉਹਨਾਂ ਵਾਸਤੇ ਅਸੀਂ ਜਿਹੜਾ ਵੀ ਅਦਾਲਤੀ ਰੁਖ, ਮਾਨਯੋਗ ਹਾਈ ਕੋਰਟ ਤੇ ਸਾਨੂੰ ਵਿਸ਼ਵਾਸ ਆ, ਅਸੀਂ ਉਹ ਅਦਾਲਤੀ ਰੁਖ ਵੀ ਅਪਣਾਵਾਂਗੇ। ਤੇ ਜਿਹੜੀਆਂ 23 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਦੇ ਪੂਰਾ ਦਬਾਅ ਬਣਾਇਆ ਸੀ ਪਰਸੋਂ ਦਾ ਜੀ, ਜਿਹੜੇ 23 ਸੀਟਾਂ ਦੇ ਉੱਤੇ ਸਾਡੇ ਨਾਮਜ਼ਦਗੀ ਪੱਤਰ ਭਰੇ ਗਏ ਸੀ, ਉਹਨਾਂ ਨੂੰ ਅੱਜ ਜਿਹੜੇ ਉਮੀਦਵਾਰ ਉਹ ਅਨਾਉਂਸ ਹੋ ਗਏ ਆ। ਮੈਂ ਆਪਣੇ ਉਮੀਦਵਾਰਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਵੱਲੋਂ, ਜ਼ਿਲ੍ਹੇ ਵੱਲੋਂ ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਸਮੁੱਚੇ ਤਰਨਤਾਰਨ ਵਾਸੀਆਂ ਨੂੰ ਅਪੀਲ ਕਰਦਾ ਕਿ ਤਕੜੇ ਹੋ ਕੇ ਜਿੱਦਾਂ ਦਿੱਲੀ ਦੇ ਵਿੱਚ ਝਾੜੂ ਦਾ ਤੀਲਾ ਤੀਲਾ ਕਰ ਦਿੱਤਾ, ਇਸੇ ਤਰ੍ਹਾਂ ਪਿਛਲੇ ਲੰਬੇ ਸਮੇਂ ਤੋਂ ਵਿਕਾਸ ਪੱਖੋਂ, ਲਾਅ ਐਂਡ ਆਰਡਰ ਪੱਖੋਂ ਸਾਡਾ ਤਰਨਤਾਰਨ ਬੜੀ ਪਵਿੱਤਰ ਧਰਤੀ ਹੈ, ਗੁਰੂ ਨਗਰੀ ਹੈ ਕਿ ਜਿਹੜੀ ਉਹ ਹਰੇਕ ਪੱਖੋਂ ਪਿਛਲੇ ਲੰਬੇ ਸਮੇਂ ਤੋਂ ਪਛੜੀ ਹੈ। ਮੈਂ ਸਮੁੱਚੇ ਤਰਨਤਾਰਨ ਵਾਸੀਆਂ ਨੂੰ ਅਪੀਲ ਕਰਦਾ, ਸਿਰ ਝੁਕਾ ਕੇ ਝੋਲੀ ਅੱਡਦਾ ਕਿ ਤੁਸੀਂ ਇਸ ਵਾਰ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਇੱਕ ਇੱਕ ਵੋਟ ਪਾ ਕੇ 23 ਦੇ 23 ਉਮੀਦਵਾਰਾਂ ਨੂੰ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੀ ਝੋਲੀ ਦੇ ਵਿੱਚ ਪਾਓ, ਤਾਂ ਕਿ ਕੇਂਦਰ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਆ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਵਿਕਾਸ ਰੁਕਿਆ, ਲਾਅ ਐਂਡ ਆਰਡਰ ਦੇ ਹਾਲਾਤ ਖਰਾਬ ਆ, ਅਸੀਂ ਤੁਹਾਨੂੰ ਵਿਸ਼ਵਾਸ ਤੇ ਯਕੀਨ ਦਿਵਾਉਂਦੇ ਆ ਕਿ ਸਾਰੇ ਹਾਲਾਤਾਂ ਤੇ ਭਾਰਤੀ ਜਨਤਾ ਪਾਰਟੀ ਕਾਬੂ ਕਰਕੇ ਤੇ ਲੋਕਤੰਤਰ ਨੂੰ ਜਿਹੜਾ ਉਹ ਬਹਾਲ ਕਰੇ।
ਤੁਹਾਡਾ ਕਹਿਣਾ ਹੈ ਦੋ ਜਿਹੜੇ ਉਮੀਦਵਾਰ ਤੁਹਾਡਿਆਂ ਦੇ ਕੈਂਸਲ ਹੋਏ ਨੇ ਕਾਗਜ਼, ਕੀ ਉਹ ਗਲਤ ਹੋਏ ਨੇ?
ਬਿਲਕੁਲ ਗਲਤ ਹੋਏ। ਤੁਹਾਡੇ ਸਾਹਮਣੇ ਸਵੇਰ ਦਾ ਹੀ ਉਹਨਾਂ ਉਮੀਦਵਾਰਾਂ ਨੂੰ, ਸਾਡੇ ਨੂੰ ਸੁਣਿਆ ਹੀ ਨਹੀਂ ਸੀ ਗਿਆ। ਪਤਾ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਦੋਵੇਂ ਉਮੀਦਵਾਰ ਉਹ ਵੀ ਜੇਤੂ ਨੇ ਤੇ ਜਿਹੜੀ ਸੱਤਾਧਰ ਪਾਰਟੀ ਉਹਨੇ ਪੂਰੀ ਕੋਸ਼ਿਸ਼ ਕੀਤੀ, ਟਿੱਲ ਲਾਇਆ। ਅਸੀਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ।
ਬਾਕੀ 23 ਤੇ ਵੀ ਤਾਂ ਹੋ ਸਕਦਾ ਸੀਗਾ ਇਹ।
ਦੇਖੋ, ਜਿਹੜਾ 23 ਤੇ ਭਾਰਤੀ ਜਨਤਾ ਪਾਰਟੀ ਪਰਸੋਂ ਦਾ ਦਬਾਅ ਦੇ ਵਿੱਚ ਆ। ਤੁਹਾਡੇ ਸਾਹਮਣੇ ਜਿਹੜੀਆਂ ਦੂਜੀਆਂ ਪਾਰਟੀਆਂ ਨਹੀਂ ਆਈਆਂ, ਪੰਜ ਆ ਮੇਰੇ ਖਿਆਲ ਦੇ ਨਾਲ ਉਹ ਤੁਸੀਂ ਲਿਸਟ ਵੇਖਿਓ, ਦੂਜੀਆਂ ਪਾਰਟੀਆਂ ਦੇ ਬੜੇ ਬੜੇ ਕੈਂਡੀਡੇਟ ਇਹਨਾਂ ਰਿਜੈਕਟ ਕਰ ਦਿੱਤੇ ਆ। ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਅੱਗੇ ਇਹਨਾਂ ਦਾ ਜ਼ੋਰ ਹੀ ਨਹੀਂ ਚੱਲਿਆ।
ਪਰਸੋਂ ਰੋਜ਼ ਤੋਂ ਤੁਹਾਨੂੰ ਪਤਾ ਵੱਡੇ ਵੱਡੇ ਕਾਫਲਿਆਂ ਦੇ ਵਿੱਚ ਨਾਮਜ਼ਦਗੀਆਂ ਭਰਨ ਗਏ। ਅੱਜ ਸਵੇਰ ਤੋਂ ਤੁਸੀਂ ਦੋਨਾਂ ਸਾਈਡਾਂ ਤੇ ਦੱਸ ਦਿਓ ਕਿ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਤੋਂ ਬਿਨਾਂ ਹੋਰ ਕਿਸੇ ਪਾਰਟੀ ਦਾ ਕੋਈ ਨੁਮਾਇੰਦਾ ਦਿਖਿਆ ਜੀ? ਇਹ ਭਾਰਤੀ ਜਨਤਾ ਪਾਰਟੀ ਨੇ ਆਪਣੇ ਵਰਕਰਾਂ ਦੇ ਪਿਆਰ ਸਦਕਾ ਜਿਹੜਾ ਅੱਜ 23 ਨਾਮਜ਼ਦਗੀਆਂ ਜਿਹੜੀਆਂ ਉਹ ਬਹਾਲ ਕਰਾ ਲਈਆਂ, ਨਹੀਂ ਤੇ ਆਮ ਆਦਮੀ ਪਾਰਟੀ ਵੱਲੋਂ ਕੋਈ ਕਸਰ ਵਾਲੀ ਗੱਲ ਨਹੀਂ ਸੀ।
ਪ੍ਰਧਾਨ ਜੀ, ਜਿੱਦਾਂ ਵਿਰੋਧੀ ਧਿਰਾਂ ਵੱਲੋਂ ਕਿਹਾ ਜਾ ਰਿਹਾ ਸੀ ਵੀ ਲਗਾਤਾਰ ਵੀ ਜਿਹੜੀਆਂ ਸਾਡੇ ਕਾਗਜ਼ ਰੱਦ ਕਰਾਏ ਜਾਣਗੇ ਜਾਂ ਮਤਲਬ ਸਾਡੇ ਕਾਗਜ਼ ਦਾਖਲ ਹੋਣ ਦਿੱਤੇ ਨਹੀਂ ਜਾਣਗੇ, ਹੁਣ ਕਾਗਜ਼ ਦਾਖਲ ਹੋਏ ਆ, ਉਮੀਦਵਾਰ ਨਾਂ ਵੀ ਸਾਹਮਣੇ ਆ ਗਏ, ਹੁਣ ਕੀ ਕਹਿਣਾ ਚਾਹੋਗੇ?
ਨਹੀਂ, ਉਮੀਦਵਾਰ ਤੁਹਾਡੇ ਸਾਹਮਣੇ ਆ ਜੀ। ਇਹਨਾਂ ਪੂਰੀਆਂ ਫਾਈਲਾਂ ਪਾੜੀਆਂ, ਗੁੰਡਾਗਰਦੀ ਕੀਤੀ। ਪਰਸੋਂ ਰੋਜ਼ ਤੋਂ ਕੀ ਕੁਝ ਨਹੀਂ ਹੋਇਆ ਜੀ, ਪਰ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਦੀ ਹਰੇਕ ਗੁੰਡਾਗਰਦੀ ਦਾ ਜਵਾਬ ਦਿੱਤਾ। ਲੋਕਤੰਤਰ ਨੂੰ ਬਹਾਲ ਕਰਨ ਵਾਸਤੇ ਪਰਸੋਂ ਰੋਜ਼ ਤੋਂ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਵਰਕਰ ਲੜਾਈ ਲੜ ਸੀ। ਇਹ ਭਾਰਤੀ ਜਨਤਾ ਪਾਰਟੀ ਦੀ ਇਹ ਪਹਿਲੀ ਜਿੱਤ ਆ ਕਿ ਅਸੀਂ ਆਪਣੇ ਜਿਹੜੇ ਆ ਉਹ 25 ਦੇ ਵਿੱਚੋਂ 23 ਨਾਮਜ਼ਦਗੀ ਜਿਹੜੇ ਆ ਉਹ ਉਮੀਦਵਾਰ ਬਣਾਉਣ ਦੇ ਵਿੱਚ ਸਫਲ ਹੋ ਗਏ ਆ। ਜਿਹੜੇ ਦੋ ਉਮੀਦਵਾਰ ਰਹਿ ਗਏ ਆ, ਉਹਨਾਂ ਨੂੰ ਅਸੀਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਕੇ ਉੱਥੇ ਵੀ ਅਸੀਂ ਜਿਹੜੀ ਇਲੈਕਸ਼ਨ ਕਰਾਉਣ ਤੇ ਪਾਬੰਦ ਰਵਾਂਗੇ।
ਕਿੰਨੀਆਂ ਸੀਟਾਂ ਕਰੇਗੀ ਭਾਜਪਾ? ਕਿੰਨੀਆਂ ਸੀਟਾਂ ਜਿੱਤ ਪ੍ਰਾਪਤ ਕਰੇਗੀ ਭਾਜਪਾ? ਪ੍ਰਧਾਨ ਜੀ, ਕਿੰਨੀਆਂ ਸੀਟਾਂ ਦੀ ਭਾਜਪਾ ਜਿੱਤ ਪ੍ਰਾਪਤ ਕਰੇਗੀ?
ਗੁਰੂ ਕਿਰਪਾ ਕਰੇ, ਬੜੀ ਪਵਿੱਤਰ ਧਰਤੀ ਹੈ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਮੈਂ ਸਮੁੱਚੇ ਵੋਟਰਾਂ ਅੱਗੇ ਅਪੀਲ ਕਰਦਾ, ਕਿਉਂਕਿ ਵੋਟ ਲੋਕਾਂ ਨੇ ਦੇਣੀ। ਲੋਕ ਭਾਰਤੀ ਜਨਤਾ ਪਾਰਟੀ ਨੂੰ ਦਿਨ ਬ ਦਿਨ ਪਿਆਰ ਕਰ ਰਹੇ ਨੇ, ਇਹ ਵੋਟਰਾਂ ਦਾ ਫੈਸਲਾ ਹੈ। ਮੈਂ ਉਹਨਾਂ ਅੱਗੇ, ਸਮੁੱਚੇ ਵੋਟਰਾਂ ਅੱਗੇ ਅਪੀਲ ਕਰਦਾ ਕਿ ਤੁਸੀਂ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਕਮਲ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜ ਰਹੀ ਆ। ਇੱਕ ਵਾਰੀ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓ, ਕਿਉਂਕਿ ਇੱਕੋ ਇੱਕ ਪਾਰਟੀ ਹੈ ਦੇਸ਼ ਦੀ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ ਆ। ਤੁਸੀਂ ਆਲੇ ਦੁਆਲੇ ਸੂਬੇ ਦੇਖ ਲਓ, ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਉੱਥੇ ਦੂਜੀ ਵਾਰੀ ਭਾਰਤੀ ਜਨਤਾ ਪਾਰਟੀ ਨੂੰ ਕਿਤੇ ਵੋਟ ਪੈਣ ਦੀ ਲੋੜ ਨਹੀਂ ਪਈ। 15 15, 20 20 ਸਾਲ, 25 25 ਸਾਲ, 30 30 ਸਾਲ ਹੋ ਚੱਲੇ ਆ, ਲੋਕ ਭਾਰਤੀ ਜਨਤਾ ਪਾਰਟੀ ਨੂੰ ਉਹਨਾਂ ਸੂਬਿਆਂ ਦੇ ਵਿੱਚ ਲਗਾਤਾਰ ਜਿਹੜਾ ਉਹ ਮਾਣ ਸਤਿਕਾਰ ਬਖਸ਼ ਰਹੇ ਆ। ਇਸੇ ਕਰਕੇ ਮੈਂ ਤਰਨਤਾਰਨ ਸ਼ਹਿਰ ਤੇ ਨਗਰ ਨਿਵਾਸੀਆਂ ਦੇ ਅੱਗੇ ਬੇਨਤੀ ਕਰਦਾ ਕਿ ਤੁਸੀਂ ਇਸ ਵਾਰੀ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਉਮੀਦਵਾਰਾਂ ਤੇ ਵਿਸ਼ਵਾਸ ਕਰਕੇ ਇਸ ਵਾਰੀ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਚੋਣ ਨਿਸ਼ਾਨ ਕਮਲ ਤੇ ਵੋਟ ਪਾ ਕੇ ਉਮੀਦਵਾਰਾਂ ਨੂੰ ਕਾਮਯਾਬ ਕਰੋ। ਫਿਰ ਸਾਡੀਆਂ ਜ਼ਿੰਮੇਵਾਰੀਆਂ ਸ਼ੁਰੂ ਤੇ ਉਹਨਾਂ ਦੀਆਂ ਵੀ।